ਉਹ ਨਾ ਯਾਰ, ਉਹ ਮਸ਼ੀਨ ਉਹ ਪਾਉਣਾ ਪਊਗਾ ਯਾਰ।
ਦੇਖ ਸਕਦੇ ਹੋ ਰਾਮਪੁਰਾ ਫੂਲ ਦੇ ਹਾਲਾਤ, ਸੂਆ ਹੈ ਇਹ। ਤੇ ਸੂਏ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਪੁਲਿਸ ਵਾਲਿਆਂ ਨੇ ਇਹ ਢਵਾਤਾ, ਠੀਕ ਹੈ। ਤੇ JCB ਨਾਲ ਅੱਗੇ ਲੱਗੇ ਹੋਏ ਆ ਸਾਰੇ ਸੂਏ ਤੋਂ, ਤੇ ਜਿਹੜੇ ਖੋਖੇ ਸੀ ਕੋਈ ਵੀ ਪਿਆ ਸੀ ਤੇ ਇਹ ਇਹਨਾਂ ਨੇ ਢਵਾਤਾ। ਆਹ ਆਪਣਾ ਬੱਸ ਸਟੈਂਡ ਆ, ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਦੁਕਾਨਾਂ ਵਾਲੇ ਖੜੇ ਆ। ਤੇ ਆਜੋ ਤੁਹਾਨੂੰ ਇਹਨਾਂ ਦਾ ਸਮਾਨ ਵੀ ਦਿਖਾਉਂਦੇ ਅੱਗੇ, ਠੀਕ ਹੈ। ਬਾਹਰ ਰੋਡ ਤੇ ਕੱਢਤਾ। ਇਹ ਕਹਿੰਦੇ ਸੀ ਵੀ ਨੋਟਿਸ ਦਿੱਤਾ ਵਾ ਸੀ ਕੋਈ ਸਾਨੂੰ, ਤੇ ਠੀਕ ਹੈ, ਉਹਦੀ ਸੁਣਵਾਈ ਹੋਣੀ ਸੀ। ਆਹ ਦੇਖੋ ਇਹਨਾਂ ਦਾ ਸਮਾਨ ਆ ਸਾਰਾ, ਠੀਕ ਹੈ, ਇਹ ਬਾਹਰ ਕੱਢਿਆ ਹੋਇਆ, ਸੜਕ ਤੇ ਪਿਆ, ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਾਰਾ ਸਮਾਨ ਸੜਕਾਂ ਤੇ ਕੱਢਿਆ ਪਿਆ, ਹਨਾ। ਤੇ ਆਹ ਦੇਖ ਹੀ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇਹ ਸਾਰੇ ਖੋਖੇ ਢਾਹ ਤੇ ਤੇ ਅੱਗੇ ਸਾਰੇ ਰੋਡ ਤੇ ਢਾਈ ਜਾਂਦੇ ਆ, ਹਨਾ। ਤੇ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ ਤੇ ਪੂਰਾ ਜਾਮ ਲੱਗਿਆ ਹੋਇਆ, ਠੀਕ ਹੈ। ਤੇ ਆਹ ਵਿੱਚ ਸਮਾਨ ਇਹ ਟਰਾਲੀਆਂ 'ਚ ਲੋਡ ਕਰੀ ਜਾਂਦੇ ਆ। ਤੇ ਆਹ ਦੇਖੋ ਇਹਨਾਂ ਦਾ ਸਮਾਨ ਸਾਰਾ ਪਿਆ ਹੈ, ਠੀਕ ਹੈ। ਤੇ ਰੋਡ ਤੇ ਕੱਢਤਾ ਸੂਏ ਤੇ। ਤੇ ਤੁਹਾਨੂੰ ਆਜੋ ਅੱਗੇ ਵੀ ਦਿਖਾਉਂਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ JCB ਚੱਲ ਰਹੀ ਆ, ਹਨਾ, ਤੇ ਇਹਦੀ ਢਾਹ ਢਵਾਈ ਹੋ ਰਹੀ ਆ। ਆਹ ਦੇਖੋ, JCB ਨੇ ਸਾਰਾ ਤਹਿਸ ਨਹਿਸ ਕਰਤਾ, ਹਨਾ, ਤੇ ਪ੍ਰਸ਼ਾਸਨ ਕੋਲੇ ਖੜਾ, ਹਨਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਹੈ ਇੱਥੇ। ਆਹ ਦੇਖੋ, ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਸਾਰੇ ਖੋਖੇ ਖੂਖੇ ਢਾਹ ਚੁੱਕੇ ਆ, ਠੀਕ ਹੈ। ਸੂਏ ਦੇ ਨਾਲ ਨਾਲ ਇਹਨਾਂ ਨੇ ਸਾਰਾ ਢਾਹ ਤਾ। ਇੱਥੇ ਟੈਕਸੀ ਸਟੈਂਡ ਸੀਗਾ, ਠੀਕ ਹੈ, ਉਹ ਸਾਹਮਣੇ ਟੈਕਸੀਆਂ ਖੜੀਆਂ ਤੇ ਇਹਨਾਂ ਨੇ ਤਹਿਸ ਨਹਿਸ ਕਰਤਾ। ਆਹ ਸਾਹਮਣੇ ਪੁਲਿਸ ਪ੍ਰਸ਼ਾਸਨ ਹੈ, ਹਨਾ। ਤੇ ਆਹ ਦੇਖੋ JCB ਹੁਣ ਇੱਥੋਂ ਲੈ ਗਏ, ਉਧਰੋਂ ਵੀ ਸਾਰਾ ਸੂਏ ਦੇ ਨਾਲ ਜਿੰਨਾ ਜਿੰਨਾ ਵੀ ਸੀ ਤੇ ਇਹਨਾਂ ਨੇ ਢਾਹ ਕੇ ਇਸ ਤਰ੍ਹਾਂ ਸਾਰੇ ਇਹਨਾਂ ਦੇ ਖੋਖੇ ਖੂਖੇ ਪੱਟ ਕੇ ਤੇ ਇਸ ਤਰ੍ਹਾਂ ਸਿੱਟਤੀਆਂ ਫੱਟੀਆਂ ਫੁੱਟੀਆਂ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਅੱਗੇ ਵੀ ਬਹੁਤ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਤੇ ਉਹ ਦੇਖੋ ਅੱਗੇ JCB ਜਾ ਰਹੀ ਹੈ, ਹਨਾ। ਤੇ ਆਜੋ ਤੁਹਾਨੂੰ ਅੱਗੇ ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਖੋਖਿਆਂ ਦੇ ਹਾਲਾਤ ਦੇਖ ਲਓ, ਆ ਦੇਖ ਸਕਦੇ ਹੋ, ਪੂਰਾ ਤਹਿਸ ਨਹਿਸ ਕਰਤਾ ਇਹਨਾਂ ਨੇ, ਠੀਕ ਹੈ। ਤੇ ਆਹ ਦੇਖੋ, ਤੇ ਆਹ ਸੂਆ ਚੱਲ ਰਿਹਾ, ਇਹ ਸੂਏ ਵਾਲਾ ਬੱਸ ਸਟੈਂਡ ਆ ਰਾਮਪੁਰਾ ਫੂਲ ਦਾ ਮੇਨ, ਤੇ ਠੀਕ ਹੈ। ਤੇ ਆਹ ਹੁਣ ਸਮਾਨ ਇਹਨਾਂ ਦਾ ਰੋਡਾਂ ਤੇ ਕੱਢਤਾ, ਇਹ ਵਿਚਾਰੇ ਲਈ ਜਾਂਦੇ ਟਰੈਕਟਰਾਂ ਤੇ ਲੱਦ ਲੱਦ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਠੀਕ ਹੈ, ਤੇ ਧੰਨਵਾਦ।